ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ। ਜਿਵੇਂ ਕਿ ਮੌਸਮ ਵਿੱਚ ਗਰਮੀ ਵੱਧ ਰਹੀ ਹੈ, ਉਵੇਂ ਲੋਕ ਸਭਾ ਦੇ ਚੋਣਾਂ ਵਿੱਚ ਵੀ ਗਰਮੀ ਵੱਧ ਗਈ ਹੈ ਅਤੇ ਗਿਣਤੀ ਦੇ ਦਿਨ ਰਹਿ ਗਏ ਹੋਏ ਹਨ। ਇਸੇ ਤਰ੍ਹਾਂ ਹੀ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਕਿ ਗਰਮੀ ਵਧਣ ਦੇ ਨਾਲ ਤੁਹਾਡੀ ਤਬੀਅਤ ਖਰਾਬ ਹੋ ਸਕਦੀ ਹੈ। ਇਸ ਲਈ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੋ ਸਕਦਾ ਹੋਵੇ ਤਾਂ ਆਪਣੇ ਘਰਾਂ ਤੋਂ, ਦੁਕਾਨਾਂ ਤੋਂ, ਦਫ਼ਤਰਾਂ ਤੋਂ, ਮਕਾਨਾਂ ਤੋਂ ਬਾਹਰ ਨਾ ਨਿਕਲੋ, ਤਾਂ ਜੋ ਗਰਮੀ ਦੀ ਮਾਰ ਤੁਹਾਡੇ ਤੇ ਨਾ ਪੈ ਸਕੇ। ਗਰਮੀ ਤੋਂ ਬਚਣ ਲਈ ਕੋਟਨ ਦੇ ਕੱਪੜੇ ਪਾਓ, ਖੁੱਲ੍ਹੇ ਕੱਪੜੇ ਪਾਓ, ਜੂਸ ਪੀਓ, ਲਿਕੁਇਡ ਪੀਓ ਜੋ ਕਿ ਸਿਹਤ ਵਿਭਾਗ ਦੇ ਮਾਪਦੰਡਾਂ ਤੋਂ ਪੂਰਾ ਕਰਦਾ ਹੋਵੇ। ਵੱਧ ਤੋਂ ਵੱਧ ਪੀਣ ਵਾਲੀ ਚੀਜ਼ਾਂ ਦੀ ਵਰਤੋਂ ਕਰੋ, ਵੱਧ ਤੋਂ ਵੱਧ ਪਾਣੀ ਪੀਓ। ਸਿਹਤ ਵਿਭਾਗ ਵੱਲੋਂ ਵੀ ਗਰਮੀ ਵਧਣ ਦੇ ਨਾਲ ਨਾਲ ਕਮਰ ਕੱਸ ਲਈ ਹੈ। ਸਿਵਲ ਸਰਜਨ ਫਾਜ਼ਿਲਕਾ ਦੇ ਆਦੇਸ਼ਾਂ ਤੇ ਸਰਕਾਰੀ ਹਸਪਤਾਲ ਅਬੋਹਰ ਵਿਖੇ ਹੀਟ ਵੇਵ ਵਾਰਡ ਬਣਾਇਆ ਗਿਆ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਅਬੋਹਰ ਦੇ ਐਸਐਮਓ ਅਤੇ ਸਹਾਇਕ ਐਸਐਮਓ ਨੇ ਕਿਹਾ ਕਿ ਹੀਟ ਵੇਵ ਵਾਰਡ ਬਣਾਇਆ ਗਿਆ ਹੈ ਤਾਂ ਜੋ ਜੂਨ ਦੇ ਮਹੀਨੇ ਵਿੱਚ ਹੋਰ ਗਰਮੀ ਵਧਣ ਦੀ ਆਸ਼ੰਕਾ ਹੈ ਤੇ ਇਸ ਗਰਮੀ ਦੀ ਮਾਰ ਝੱਲਣ ਨਾਲ ਜੇਕਰ ਕਿਸੇ ਲੋਕਾਂ ਦੀ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਸੰਭਾਲਣ ਲਈ ਹਸਪਤਾਲ ਵਿੱਚ ਪੂਰੇ ਇੰਤਜ਼ਾਮ ਕੀਤੇ ਗਏ ਹੋਏ ਹਨ। ਜੋ ਕਿ ਗਰਮੀ ਦੀ ਮਾਰ ਝੱਲ ਰਹੇ ਲੋਕਾਂ ਨੂੰ ਉਪਕਰਨਾਂ ਦੀ ਜ਼ਰੂਰਤ ਹੁੰਦੀ ਹੈ, ਉਹ ਪੂਰੇ ਕਰ ਦਿੱਤੇ ਗਏ ਹਨ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਇਸ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਆਓ ਹੁਣ ਤੁਹਾਡੀ ਗੱਲ ਕਰਾਉਂਦੇ ਹਾਂ ਅਬੋਹਰ ਦੇ ਐਸਐਮਓ ਅਤੇ ਸਹਾਇਕ ਐਸਐਮਓ ਨਾਲ।
ਅਸੀਂ ਪ੍ਰਬੰਧ ਕੀਤੇ ਹੈ ਕਿ ਪਹਿਲਾਂ ਤਾਂ ਇਹ ਕੀ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ ਦਸ ਤੋਂ ਤਿੰਨ ਚਾਰ ਵਜੇ ਤੱਕ ਨਾ ਨਿਕਲਿਆ ਜਾਵੇ। ਤੇ ਜੇ ਫਿਰ ਵੀ ਕੋਈ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਉਹਦਾ ਅਰੇਂਜਮੈਂਟ ਕੀਤਾ ਹੈ, ਉਹਦੇ ਆ ਕੇ ਪੂਰਾ ਉਹਦਾ ਅਸੀਂ ਕਰਾਂਗੇ ਟ੍ਰੀਟਮੈਂਟ ਉਹਦਾ ਜੋ ਵੀ ਅਗਰ ਇਨ ਕੇਸ ਕੋਈ ਪੇਸ਼ੈਂਟ ਆਉਂਦਾ। ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ।
ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕਰੋਗੇ, ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਦੇ ਵਿੱਚ ਕਿਸ ਤਰ੍ਹਾਂ ਪ੍ਰਬੰਧ ਰੱਖਣੇ ਚਾਹੀਦੇ ਹੈ?
ਜੀ ਜੀ ਲੋਕਾਂ ਨੂੰ ਇਹ ਹੈ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਪੂਰੀ ਧੁੱਪ ਵਿੱਚ ਜਾਣ ਤੋਂ ਬਚਿਆ ਜਾਏ। ਸਰਕਾਰ ਨੇ ਅਜੇ ਅ- ਆਪਣੇ ਸਕੂਲ ਵੀ ਅਗਲੇ ਇੱਕ ਆਪਣੇ ਜੂਨ ਤੋਂ ਬੰਦ ਕਰਤੇ ਹੈ ਤੀਹ ਜੂਨ ਤੱਕ, ਇਸ ਹੀਟ ਵੇਵ ਨੂੰ ਧਿਆਨ ਵਿੱਚ ਰੱਖਦੇ ਹੋਏ। ਤੇ ਬਾਕੀ ਪ- ਅਗਰ ਤੁਹਾਨੂੰ ਜਾਣਾ ਵੀ ਪੈ ਰਿਹਾ ਹੈਗਾ ਤਾਂ ਫੁੱਲ ਆਪਣੇ ਪੂਰੇ ਬਾਜੂ ਵਾਲੇ ਸੂਤੀ ਕੱਪੜੇ, ਲਾਈਟ ਕਲਰ ਦੇ ਕੱਪੜੇ ਪਾਉਣੇ ਚਾਹੀਦੇ ਹੈਗੇ। ਅੱਖਾਂ ਤੇ ਵੀ ਆਪਦਾ ਬਚਾਅ ਕਰਨਾ ਚਾਹੀਦਾ ਹੈਗਾ, ਚਸ਼ਮਾ ਵਗੈਰਾ ਲਗਾ ਕੇ ਚੱਲਿਆ ਜਾਏ ਤੇ ਸਨਸਕ੍ਰੀਨ ਦਾ ਯੂਜ਼ ਕਰੋ ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਣੇ ਨਾਲ। ਨੈਚੁਰਲ ਜੋ ਹੈ ਆਪਣੇ ਹੈਗੇ ਆ ਡਰਿੰਕਸ ਹੈਗੇ, ਉਹ ਲੈਣੇ ਚਾਹੀਦੇ ਹੈਗੇ। ਸੋਡਾ ਆਪਣੇ ਜੋ ਹੈਗੇ ਆ ਕੋਲਡ ਡਰਿੰਕਸ ਵਗੈਰਾ, ਇਹਨਾਂ ਤੋਂ ਬਚਿਆ ਜਾਏ।
ਇਹ ਕਹਿਣਾ ਚਾਹੁੰਦੇ ਹਾਂ ਕਿ ਵੈਸੇ ਅਸੀਂ ਲੋਕਾਂ ਨੂੰ ਇਹ ਜਾ- ਜਾਗਰੂਕਤਾ ਦੇਣਾ ਚਾਹੁੰਦੇ ਹਾਂ ਕਿ ਅ, ਘੱਟ ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਫੇ- ਉਹਦੇ ਵਿੱਚ ਹੀ ਨਾ ਆਉਣ। ਤਾਂ ਦਸ ਤੋਂ ਚਾਰ ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ, ਸੂਤੀ ਕੱਪੜੇ ਪਾਏ ਜਾਣ। ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਫ- ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ, ਕਿਹਨਾਂ ਦੇ ਆਦੇਸ਼ਾਂ ਤੇ ਕੀਤੇ ਗਏ?
ਇਹ ਡਾਕਟਰ ਸਾਡੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੇ ਉੱਪਰ ਹਾਇਰ ਅਥਾਰਟੀਜ਼ ਦੀ ਜਿਵੇਂ ਹਦਾਇਤ ਦਿੱਤੀ ਕਿ ਉਸ ਹਿਸਾਬ ਨਾਲ ਅਸੀਂ ਇਹ
ਕਿੰਨੇ ਰੂਮ ਬਣਾਏ ਗਏ ਮੈਮ?
ਇਹਦੇ ਵਿੱਚ ਸਾਡੇ ਕੋਲ ਇੱਕ ਵੱਡਾ ਵਾਰਡ ਹੈ, ਜਿਹਦੇ ਵਿੱਚ ਪੰਜ ਬੈੱਡ ਲਗਾਏ ਅਸੀਂ।
ਕਿਹੜੀ ਕਿਹੜੀ ਚੀਜ਼ਾਂ ਦੇ ਪ੍ਰਬੰਧ ਕੀਤੇ ਗਏ ਆ?
ਇਹਦੇ ਵਿੱਚ ਸਿੱਖੋ, ਜਦੋਂ ਪੇਸ਼ੈਂਟ ਜਿਹੜਾ ਆਉਂਦਾ, ਉਹਦੇ ਅੰਦਰ ਜਿਹੜੀ ਪਾਣੀ ਦੀ ਮਾਤਰਾ ਘਟੀ ਹੁੰਦੀ ਹੈ, ਡੀਹਾਈਡਰੇਸ਼ਨ 'ਚ ਹੁੰਦਾ ਪੇਸ਼ੈਂਟ, ਤਾਂ ਅਸੀਂ ਆਈਵੀ ਫਲੂਇਡਸ ਲਗਾਉਂਦੇ ਹਾਂ। ਉਹਨਾਂ ਦਾ ਟੈਂਪਰੇਚਰ ਵੱਧ ਜਾਂਦਾ, ਟੈਂਪਰੇਚਰ ਪਹਿਲਾਂ ਚੈੱਕ ਕਰਾਂਗੇ। ਪਲਸ ਪਲਸ ਦਾ ਜਿਹੜਾ ਆਕਸੀਜਨ ਦੀ ਲੈਵਲ ਹੈ, ਉਹ ਵੀ ਘੱਟ ਸਕਦਾ, ਪਲਸ ਆਕਸੀਮੀਟਰ ਨਾਲ ਓ ਆਰ ਐਸ ਦਿੰਦੇ ਹਾਂ ਅਤੇ ਨਾਲ ਅਸੀਂ ਬਾਅਦ 'ਚ ਪਹਿਲਾਂ ਆਈਵੀ ਫਲੂਇਡ ਲਗਾ ਕੇ ਫਿਰ ਅਸੀਂ ਉਹਨਾਂ ਨੂੰ ਓ ਆਰ ਐਸ ਵੀ ਦਿੰਦੇ ਹਾਂ, ਕਿਉਂਕਿ ਇਲੈਕਟ੍ਰੋਲਾਈਟਸ ਵੀ ਘੱਟ ਜਾਂਦੇ ਆ ਬੋਡੀ। ਔਰ ਉਸ ਤੋਂ ਬਾਅਦ ਆਕਸੀਜਨ ਜਿਹੜਾ ਹੈ, ਆਕਸੀਜਨ ਕੰਸਨਟਰੇਟਰ, ਆਕਸੀਜਨ ਵੀ ਦੇਣੀ ਪੈ ਸਕਦੀ ਹੈ ਜੇ ਪੇਸ਼ੈਂਟ ਨੂੰ ਜ਼ਿਆਦਾ ਕੋਈ ਪ੍ਰੋਬਲਮ।
ਠੀਕ ਹੈ,
मैम, कोई पैसा आया इसमें, कोई इस तरह का कोई आया?
ਹਾਂਜੀ, अभी तक कोई नहीं आया।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।